Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਭਰਵੇਂ ਕਰੇਲੇ, ਜੋ ਕਿ ਸਭ ਦੇ ਫੇਵਰੇਟ ਨੇ। ਅੱਸੀ ਨੱਬੇ ਪਰਸੈਂਟ ਲੋਕ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਬੱਚੇ ਭਾਵੇਂ ਖਾਣ ਨਾ ਖਾਣ, ਪਰ ਵੱਡੇ ਬਹੁਤ ਪਸੰਦ ਕਰਦੇ ਨੇ। ਔਰ ਇਹ ਕਈ ਤਰੀਕਿਆਂ ਨਾਲ ਬਣਾਇਆ ਜਾਂਦਾ ਹੈ। ਕੁਝ ਭਰ ਕੇ ਬਣਾਉਂਦੇ ਨੇ, ਭਰਵੇਂ ਕਰੇਲੇ ਖਾਂਦੇ ਨੇ, ਔਰ ਕੁਝ ਇਹਨੂੰ ਆਲੂਆਂ 'ਚ ਪਾ ਕੇ ਬਣਾਉਂਦੇ ਨੇ ਕੱਟ ਕੇ, ਤੇ ਕਈ ਵੈਸੇ ਹੀ ਭੁਰਜੀ ਬਣਾ ਕੇ ਖਾਂਦੇ ਨੇ। ਠੀਕ ਹੈ ਜੀ। ਇਹਨਾਂ ਨੂੰ ਬਣਾਉਣ ਦਾ ਵੱਖਰਾ ਵੱਖਰਾ ਤਰੀਕਾ ਔਰ ਬਹੁਤ ਹੀ ਟੇਸਟੀ ਬਣਦੇ ਨੇ, ਬਹੁਤ ਜ਼ਿਆਦਾ ਮਜ਼ਾ ਆਉਂਦਾ। ਅਗਰ ਨਾਲ ਦਾਲ ਹੋ ਜਾਵੇ ਤੇ ਕਰੇਲੇ ਭਰਵੇਂ ਹੋ ਜਾਣ ਤੇ ਰੋਟੀ ਖਾਣ ਦਾ ਮਜ਼ਾ ਹੀ ਆ ਜਾਂਦਾ। ਅੱਜ ਮੈਂ ਬਣਾ ਰਹੀ ਸੀ ਭਰਵੇਂ ਕਰੇਲੇ। ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਅੱਜ ਮੈਂ ਜਿਸ ਤਰ੍ਹਾਂ ਬਣਾ ਰਹੀ ਹਾਂ, ਮੈਂ ਵੀ ਤੁਹਾਨੂੰ ਦੱਸਣ ਲੱਗੀ ਹਾਂ ਕਿ ਜਿਸ ਤਰੀਕੇ ਨਾਲ ਮੈਂ ਹੈਲਦੀ ਤਰੀਕੇ ਨਾਲ ਬਣਾ ਰਹੀ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਮੈਂ ਕੜਾਈ ਰੱਖ ਦਿੱਤੀ ਹੈ, ਦੇਖੋ ਉੱਪਰ ਤੇਲ ਗਰਮ ਹੋ ਰਿਹਾ। ਹੁਣ ਅਸੀਂ ਕੀ ਕਰਾਂਗੇ, ਇੱਕ ਇੱਕ ਕਰੇਲਾ ਅਸੀਂ ਪਕੜਾਂਗੇ। ਇਹਦੇ ਵਿੱਚ ਅਸੀਂ ਕੁਝ ਵੀ ਨਹੀਂ ਹੋਰ ਕਰਨਾ, ਇੱਕ ਚਾਟ ਮਸਾਲਾ ਤੇ ਇੱਕ ਨਮਕ। ਇਹ ਦੇਖੋ, ਇਸ ਤਰ੍ਹਾਂ ਦਾ ਮੂੰਹ ਖੋਲ ਕੇ ਮੈਂ ਧੋ ਕੇ ਦੇਖੋ ਸੁਕਾ ਲਏ ਨੇ ਬਿਲਕੁਲ। ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਬਿਲਕੁਲ। ਜਦੋਂ ਤੁਸੀਂ ਇਹਨੂੰ ਧੋ ਕੇ ਸੁਕਾਉਂਦੇ, ਇਹਨੂੰ ਉਲਟਾ ਕਰਕੇ ਇਸ ਤਰ੍ਹਾਂ ਰੱਖ ਦੋਗੇ ਤੇ ਸਾਰਾ ਇਹਦੇ ਚੋਂ ਪਾਣੀ ਨੁੱਚੜ ਜਾਏਗਾ। ਮੈਂ ਛਿੱਲ ਕੇ ਇਹਨੂੰ ਅੱਛੀ ਤਰ੍ਹਾਂ ਧੋ ਕੇ ਤੇ ਸੁਕਾ ਲਿਆ। ਤੇ ਹੁਣ ਅਸੀਂ ਕੀ ਕਰਨਾ ਕਿ ਇਸ ਤਰ੍ਹਾਂ ਨਮਕ ਦੀ ਇਸ ਤਰ੍ਹਾਂ ਉਂਗਲ ਲਗਾਣੀ ਨਮਕ ਦੀ, ਤੇ ਅਸੀਂ ਇਹਦੇ ਵਿੱਚ ਲਗਾ ਦੇਣਾ। ਜ਼ਿਆਦਾ ਨਹੀਂ ਭਰਨਾ, ਕਿਉਂਕਿ ਅਸੀਂ ਅਗਰ ਜ਼ਿਆਦਾ ਭਰਾਂਗੇ ਤੇ ਜਿਹੜਾ ਵਿੱਚ ਅਸੀਂ ਮਸਾਲਾ ਭਰਨਾ ਤੇ ਉਹਦੇ ਕਰਕੇ ਫਿਰ ਉਹ ਜ਼ਿਆਦਾ ਤੇਜ਼ ਹੋ ਜਾਏਗਾ। ਇਸ ਵਾਸਤੇ ਸਿਰਫ ਉਂਗਲ ਹੀ ਲਗਾਣੀ ਔਰ ਚਾਟ ਮਸਾਲਾ ਵਿੱਚ ਸੁੱਟ ਦੇਣਾ ਥੋੜਾ ਜਿਹਾ। ਚਾਟ ਮਸਾਲੇ ਨੂੰ ਇਸ ਤਰ੍ਹਾਂ ਅੱਛੀ ਤਰ੍ਹਾਂ ਫੈਲਾ ਦੇਣਾ ਥੋੜਾ ਜਿਹਾ ਵਿੱਚ ਪਾ ਕੇ, ਚਾਹੇ ਤੁਸੀਂ ਉਂਗਲ ਨਾਲ ਪਾ ਲਓ, ਚਾਹੇ ਤੁਸੀਂ ਤੁਹਾਡੇ ਕੋਲ ਕਟੋਰੀ ਹੈ ਤੇ ਕਟੋਰੀ ਨਾਲ ਕਰ ਲਓ। ਠੀਕ ਹੈ ਜੀ। ਹੁਣ ਅਸੀਂ ਨਮਕ ਤੇ ਚਾਟ ਮਸਾਲਾ ਦੋਨੋਂ ਲਗਾ ਕੇ, ਤੇਲ ਸਾਡਾ ਗਰਮ ਹੈ, ਅਸੀਂ ਤੇਲ ਦੇ ਵਿੱਚ ਪਾ ਦਿੱਤਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਸਾਰੇ ਇੱਕ ਇੱਕ ਕਰਕੇ ਤੇ ਤੁਸੀਂ ਸਾਰੇ ਇਸ ਤਰ੍ਹਾਂ ਭਰਵੇਂ ਕਰੇਲੇ ਬਣਾਉਣੇ ਨੇ। ਪਹਿਲੇ ਅਸੀਂ ਇਹਨੂੰ ਫਰਾਈ ਕਰਾਂਗੇ ਅੱਛੀ ਤਰ੍ਹਾਂ। ਤੇ ਮੈਂ ਦੇਖੋ ਪੰਜ ਕਰੇਲੇ ਲਏ ਨੇ, ਮੈਂ ਸਾਰੇ ਹੁਣ ਇਸ ਤਰ੍ਹਾਂ ਵਾਰੀ ਵਾਰੀ ਫਰਾਈ ਕਰ ਰਹੀ ਹਾਂ। ਦੋ ਦੋ ਕਰੇਲੇ ਮੈਂ ਪਾਵਾਂਗੀ, ਇੱਕੋ ਵਾਰੀ ਨਹੀਂ ਪਾਣੇ ਮੈਂ, ਕਿਉਂਕਿ ਇਹ ਤੇਲ ਬੜਾ ਕੌੜਾ ਹੋ ਜਾਂਦਾ ਤੇ ਬਾਅਦ ਚ ਯੂਜ਼ ਨਹੀਂ ਹੁੰਦਾ। ਤੇ ਮੈਂ ਉਨਾ ਕੁ ਤੇਲ ਪਾਇਆ ਜਿੰਨਾ ਮੇਰਾ ਹੁਣ ਯੂਜ਼ ਹੋ ਜਾਵੇ। ਠੀਕ ਹੈ ਜੀ। ਤੇ ਹਲਕੇ ਸਿਮ ਤੇ ਬਣਾਉਣੇ, ਜ਼ਿਆਦਾ ਤੇਜ਼ ਨਹੀਂ ਰੱਖਣਾ ਸੇਕ, ਹਲਕਾ ਰੱਖਣਾ ਸੇਕ ਨੂੰ ਥੋੜਾ ਜਿਹਾ, ਤਾਂ ਕਿ ਇਹ ਸੜਨ ਨਾ ਤੇ ਅੰਦਰੋਂ ਤੱਕ ਭੁੱਜ ਜਾਣ, ਚੰਗੀ ਤਰ੍ਹਾਂ ਫਰਾਈ ਹੋ ਜਾਣ ਅੱਛੀ ਤਰ੍ਹਾਂ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਅੱਗੇ ਵੀ ਇਸ ਤਰ੍ਹਾਂ ਹੀ ਦੋ ਤਿੰਨ ਕਰੇਲੇ ਇਸ ਤਰ੍ਹਾਂ ਬਣਾ ਕੇ ਦਿਖਾਨੀ ਆ, ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਅੱਗੋਂ ਕੀ ਇਹਦੀ ਇਹਦਾ ਰੈਸਪੀ ਹੈ ਤੇ ਸਾਰਾ ਸਮਝਾਨੀ ਆ ਮੈਂ ਹੌਲੀ ਹੌਲੀ। ਠੀਕ ਹੈ ਜੀ। ਤੁਸੀਂ ਆਪਣੀ ਉਂਗਲ ਦੇ ਨਾਲ ਇਸ ਤਰ੍ਹਾਂ ਕਰਨਾ ਔਰ ਇਸ ਤਰ੍ਹਾਂ ਲਗਾਉਣਾ। ਇਹ ਨਹੀਂ ਕਿ ਜ਼ਿਆਦਾ ਲਗਾ ਦਿਓ, ਬਸ ਸਿਰਫ ਅਸੀਂ ਹਲਕਾ ਜਿਹਾ ਵਿੱਚ ਲਗਾਉਣਾ ਹੀ ਹੈ, ਬਹੁਤਾ ਨਹੀਂ ਲਗਾਉਣਾ, ਕਿਉਂਕਿ ਅਸੀਂ ਮਸਾਲੇ ਦੇ ਵਿੱਚ ਵੀ ਨਮਕ ਪਾਣਾ, ਫਿਰ ਇਸ ਤਰ੍ਹਾਂ ਸਾਡਾ ਜ਼ਿਆਦਾ ਕੌੜਾ ਹੋ ਜਾਏਗਾ। ਇਸ ਵਾਸਤੇ ਉਨਾ ਕੁ ਨਮਕ ਪਾਓ ਜਿੰਨਾ ਟੇਸਟੀ ਲੱਗੇ। ਠੀਕ ਹੈ ਜੀ। ਹਾਂਜੀ, ਇੱਕ ਫੋਕ ਦੀ ਸਹਾਇਤਾ ਨਾਲ ਤੁਸੀਂ ਉਲਟਦੇ ਪਲਟਦੇ ਰਹਿਣਾ ਤਾਂ ਕਿ ਇੱਕ ਸਾਈਡ ਤੇ ਜ਼ਿਆਦਾ ਨਾ ਪੱਕ ਜਾਣ ਤੇ ਦੂਸਰੀ ਸਾਈਡ ਕੱਚੀ ਰਹਿ ਜਾਵੇ। ਇਸ ਵਾਸਤੇ ਥੋੜੀ ਇਹਨਾਂ ਨੂੰ ਤੁਸੀਂ ਘੁਮਾਉਂਦੇ ਰਹਿਣਾ ਫੋਕ ਦੀ ਸਹਾਇਤਾ ਦੇ ਨਾਲ। ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਕਰੇਲੇ ਭੁੱਜ ਰਹੇ ਨੇ। ਮੈਂ ਤਿੰਨ ਤਿੰਨ ਕਰੇਲੇ ਪਾ ਰਹੀ ਹਾਂ ਕਿਉਂਕਿ ਅੱਜ ਕੱਲ੍ਹ ਵੱਡੇ ਕਰੇਲੇ ਆ ਰਹੇ ਨੇ, ਅਜੇ ਛੋਟੇ ਕਰੇਲੇ ਨਹੀਂ ਆ ਰਹੇ, ਤੇ ਇਸ ਵਾਸਤੇ ਮੈਂ ਤਿੰਨ ਤਿੰਨ ਕਰਕੇ ਪਾ ਰਹੀ ਹਾਂ ਤਾਂ ਕਿ ਅੱਛੀ ਤਰ੍ਹਾਂ ਇਹ ਫਰਾਈ ਹੋ ਜਾਣ। ਹੁਣ ਅਸੀਂ ਇਹਦੇ ਵਾਸਤੇ ਮਸਾਲੇ ਵਾਸਤੇ ਮਟੀਰੀਅਲ ਕੀ ਲਿਆ? ਇਹ ਦੇਖੋ, ਮੈਂ ਜਿਹੜੇ ਟਮਾਟਰ ਸੀ ਇਹਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਏ ਨੇ ਔਰ ਪਿਆਜ਼ਾਂ ਨੂੰ ਵੀ ਮੈਂ ਚੋਪ ਕਰ ਲਿਆ। ਇਹਨੂੰ ਬਰੀਕ ਬਰੀਕ ਚੋਪ ਕਰਨਾ ਚੋਪਰ ਵਿੱਚ। ਅਦਰਕ ਮੈਂ ਲਸਣ ਜੱਡੀ ਜੀ ਪੇਸਟ ਸੀ, ਇਹਨੂੰ ਮੈਂ ਅੱਛੀ ਤਰ੍ਹਾਂ ਗ੍ਰਾਈਂਡ ਕਰ ਦਿੱਤਾ। ਔਰ ਮੈਂ ਹਰੀ ਮਿਰਚ ਇੱਕੋ ਹੀ ਲਈ ਹੈ ਕਿਉਂਕਿ ਅੱਗੇ ਕੌੜੇ ਹੁੰਦੇ ਨੇ ਤੇ ਜ਼ਿਆਦਾ ਇਹਨੂੰ ਕੌੜਾ ਆਪਾਂ ਨਹੀਂ ਕਰਨਾ। ਹੁਣ ਜਿਹੜਾ ਸਾਡਾ ਗੁੱਦਾ ਬਚਿਆ ਸੀ, ਇਹ ਦੇਖੋ, ਜਿਹੜਾ ਅਸੀਂ ਉਤਾਰਿਆ ਸੀ ਇਹਨਾਂ ਤੋਂ, ਕਰੇਲਿਆਂ ਤੋਂ, ਤੇ ਮੈਂ ਉਹ ਵੀ ਰੱਖ ਲਿਆ ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ, ਜਦੋਂ ਅਸੀਂ ਆਲੂਆਂ ਦੇ ਵਿੱਚ ਭੁਰਜੀ ਬਣਾਉਂਦੇ ਹਾਂ ਨਾ ਨਾਲ, ਤੇ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਔਰ ਤੁਸੀਂ ਜਦੋਂ ਪਰੌਂਠੀ ਨਾਲ ਖਾਂਦੇ ਹੋ ਜਾਂ ਪੂੜੀ ਨਾਲ ਖਾਂਦੇ ਹੋ ਤਾਂ ਇੰਨੀ ਮਜ਼ੇ ਵਾਲੀ ਲੱਗਦੀ ਹੈ ਨਾ ਰੈਸਪੀ, ਬਹੁਤ ਹੀ ਮਜ਼ਾ ਆਉਂਦਾ ਖਾ ਕੇ। ਤੇ ਅੱਜ ਮੈਂ ਤੁਹਾਨੂੰ ਦਿਖਾਵਾਂਗੀ ਕਿ ਮੈਂ ਕਿਸ ਤਰ੍ਹਾਂ ਇਹਨੂੰ ਬਣਾਉਂਦੀ ਹਾਂ। ਮੈਂ ਆਲੂਆਂ ਦੀ ਭੁਰਜੀ ਬਣਾ ਕੇ ਇਹਨੂੰ ਵੀ ਵਿੱਚ ਹੀ ਫਰਾਈ ਕਰਾਂਗੀ ਤੇ ਅੱਜ ਮੈਂ ਤੁਹਾਡੇ ਨਾਲ ਇਹ ਸ਼ੇਅਰ ਜ਼ਰੂਰ ਕਰਨੀ ਹੈ ਰੈਸਪੀ, ਤੇ ਤੁਸੀਂ ਜ਼ਰੂਰ ਇਹਨੂੰ ਇੱਕ ਵਾਰੀ ਬਣਾ ਕੇ ਦੇਖਣਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਠੀਕ ਹੈ ਜੀ, ਮੈਨੂੰ ਲੱਗਦਾ ਕਿ ਸਾਡਾ ਇੱਕ ਕਰੇਲਾ ਅੱਛੀ ਤਰ੍ਹਾਂ ਦੇਖੋ ਬਣ ਗਿਆ। ਅਸੀਂ ਥੋੜੀ ਸਾਈਡ ਵੀ ਇਹਦੀ ਕਰ ਦੇਵਾਂਗੇ ਅੱਛੀ ਤਰ੍ਹਾਂ ਨੂੰ ਫਰਾਈ ਕਰਕੇ, ਕੱਚਾ ਨਹੀਂ ਰਹਿਣ ਦੇਣਾ ਕਿਉਂਕਿ ਅੰਦਰੋਂ ਮੈਂ ਸਿਮ ਤੇ ਦੇਖੋ ਬਣਾ ਰਹੀ ਹਾਂ, ਬੜੇ ਅੱਛੀ ਤਰ੍ਹਾਂ ਪੱਕ ਜਾਂਦੇ ਨੇ ਜਦੋਂ ਸਿਮ ਤੇ ਬਣਾਓ, ਕਿਉਂਕਿ ਇਹ ਵੱਡੇ ਹੈਗੇ ਨਾ, ਜੇ ਵੱਡੇ ਵੱਡੇ ਨੇ ਕੱਚੇ ਰਹਿ ਜਾਂਦੇ ਨੇ ਅੰਦਰੋਂ। ਜਿਹੜੇ ਛੋਟਾ ਹੁੰਦਾ ਨਾ ਕਰੇਲਾ, ਉਹ ਬਹੁਤ ਵਧੀਆ ਜਲਦੀ ਭੁੱਜ ਜਾਂਦਾ। ਇਹਨਾਂ ਦੀਆਂ ਸਾਈਡਾਂ ਵੀ ਭੁੰਨਣੀਆਂ ਪੈਂਦੀਆਂ ਨੇ ਅੱਛੀ ਤਰ੍ਹਾਂ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਅੱਗੋਂ ਰੈਸਪੀ ਦੱਸਦੀ ਹਾਂ ਕਿ ਕਿਸ ਤਰ੍ਹਾਂ ਮੈਂ ਕਰਨਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕਰੇਲੇ ਬਣ ਗਏ। ਹੁਣ ਮੈਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਣੀ, ਅਗਰ ਤੁਹਾਡੇ ਕੋਲ ਲੰਬੇ ਜ਼ਿਆਦਾ ਕਰੇਲੇ ਨੇ, ਤੁਸੀਂ ਹਾਫ ਹਾਫ ਇਹਨੂੰ ਕਰਕੇ ਫਿਰ ਫਰਾਈ ਕਰ ਸਕਦੇ ਹੋ। ਠੀਕ ਹੈ ਜੀ, ਕੋਈ ਜ਼ਰੂਰੀ ਨਹੀਂ ਇਸ ਤਰ੍ਹਾਂ ਲੰਬੇ ਕਰਨੇ ਨੇ। ਹੁਣ ਮੈਂ ਜਦੋਂ ਭਰਨੇ ਨੇ ਉਦੋਂ ਮੈਂ ਕਟਿੰਗ ਕਰਕੇ ਇਹਨੂੰ ਭਰਾਂਗੀ, ਤੇ ਤੁਸੀਂ ਪਹਿਲੇ ਵੀ ਕਟਿੰਗ ਕਰਕੇ ਇਹਨੂੰ ਫਰਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ ਦੇਖੋ ਜੀ, ਮੈਂ ਹੁਣ ਦੋ ਦੋ ਪੀਸ ਕਰਕੇ ਪਾ ਦਿੱਤੇ ਨੇ। ਇਸ ਤਰ੍ਹਾਂ ਭੁੱਜ ਵੀ ਜਲਦੀ ਜਾਂਦੇ ਨੇ। ਅਗਰ ਤੁਸੀਂ ਖੁੱਲਾ ਬਰਤਨ ਲੈਣਾ ਹੈ ਤੇ ਲੰਬੇ ਵੀ ਪਾ ਸਕਦੇ ਹੋ ਪੂਰੇ ਪੂਰੇ, ਅਗਰ ਨਹੀਂ ਕੱਟਣਾ ਚਾਹੁੰਦੇ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਠੀਕ ਹੈ ਜੀ, ਜ਼ਿਆਦਾ ਲੰਬੇ ਸੀ, ਮੈਂ ਇਸ ਵਾਸਤੇ ਦੋ ਦੋ ਪੀਸ ਕਰ ਦਿੱਤੇ ਨੇ ਕਿਉਂਕਿ ਭਰਨ ਵਿੱਚ ਵੀ ਆਸਾਨੀ ਰਹੇਗੀ ਔਰ ਖਾਣ ਵਿੱਚ ਵੀ ਆਸਾਨੀ ਰਹੇਗੀ। ਇੱਕ ਪੀਸ ਚੁੱਕਿਆ ਤੇ ਖਾ ਲਿਆ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਉਸ ਤਰੀਕੇ ਨਾਲ ਵੀ ਕਰ ਸਕਦੇ ਹੋ। ਹਾਂਜੀ, ਹੁਣ ਅਸੀਂ ਕਰੇਲਿਆਂ ਵਾਸਤੇ ਮਸਾਲਾ ਤਿਆਰ ਕਰਾਂਗੇ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਲਸਣ। ਲਸਣ ਸਾਡਾ ਦੇਖੋ ਲਾਲ ਹੋ ਗਿਆ, ਅਸੀਂ ਹੁਣ ਪਿਆਜ਼ ਪਾ ਦਾਂਗੇ। ਪਿਆਜ਼ ਤੁਸੀਂ ਜਿੰਨੀ ਜ਼ਰੂਰਤ ਹੈ ਪਾ ਲਓ, ਅਗਰ ਤੁਹਾਡੇ ਬਚ ਵੀ ਜਾਂਦੇ ਨੇ ਨਾ ਤੇ ਤੁਸੀਂ ਪਿਆਜ਼ਾਂ ਦੇ ਵਿੱਚ ਪਾ ਸਕਦੇ ਹੋ। ਭੁੱਜੇ ਹੋਏ ਜਿਹੜੇ ਤੁਸੀਂ ਆਲੂ ਬਣਾਉਣੇ ਨੇ ਉਹਦੇ ਵਿੱਚ ਵੀ ਪਿਆਜ਼ ਪਾ ਸਕਦੇ ਹੋ। ਠੀਕ ਹੈ ਜੀ, ਜੇ ਤੁਹਾਡੇ ਐਕਸਟਰਾ ਬਚ ਜਾਂਦਾ ਮਸਾਲਾ, ਤੁਸੀਂ ਵੈਸੇ ਕਰੇਲਿਆਂ ਦੇ ਹਿਸਾਬ ਨਾਲ ਬਣਾਉਣਾ, ਅਗਰ ਬਚ ਜਾਏਗਾ ਤੇ ਤੁਸੀਂ ਆਲੂਆਂ ਦਾ ਮਸਾਲਾ ਬਣਾਉਣਾ, ਉਹਦੇ 'ਚ ਵੀ ਤੁਸੀਂ ਪਾ ਸਕਦੇ ਹੋ।
ਤੇਲ ਮੈਂ ਐਕਸਟਰਾ ਜਿਹੜਾ ਸੀ ਉਹ ਕੱਢ ਦਿੱਤਾ, ਅਸੀਂ ਉਹਨੂੰ ਆਲੂਆਂ ਵਿੱਚ ਯੂਜ਼ ਕਰ ਲਾਂਗੇ। ਕੋਸ਼ਿਸ਼ ਇਹੀ ਕਰਿਆ ਕਰੋ ਕਿ ਜਿੰਨਾ ਤੇਲ ਜ਼ਰੂਰਤ ਹੈ ਉਨਾ ਹੀ ਵਰਤੋ, ਕਿਉਂਕਿ ਕੌੜਾ ਬਹੁਤ ਹੋ ਜਾਂਦਾ, ਫਿਰ ਬਾਅਦ ਚ ਯੂਜ਼ ਨਹੀਂ ਹੁੰਦਾ। ਹੁਣ ਲਾਲ ਹੋਣ ਦਾ ਵੇਟ ਕਰਾਂਗੇ, ਜਦ ਤੱਕ ਲਾਲ ਨਹੀਂ ਹੁੰਦੇ ਉਦੋਂ ਤੱਕ ਅਸੀਂ ਟਮਾਟਰ ਨਹੀਂ ਪਾਉਣੇ ਹੈਗੇ। ਹਾਂਜੀ, ਸਾਡੇ ਦੇਖੋ ਪਿਆਜ਼ ਲਾਲ ਹੋ ਗਏ ਨੇ। ਹੁਣ ਅਸੀਂ ਟਮਾਟਰ ਦੀ ਜਿਹੜੀ ਪਿਊਰੀ ਬਣਾਈ ਉਹ ਪਾ ਦਾਂਗੇ, ਨਾਲ ਹੀ ਅਸੀਂ ਹਰੀ ਮਿਰਚ ਪਾ ਦਾਂਗੇ। ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਹੁਣ ਅਸੀਂ ਪਾਵਾਂਗੇ ਨਮਕ, ਮਿਰਚ, ਮਸਾਲੇ ਜਿਹੜੇ ਜਿਹੜੇ ਵਿੱਚ ਜਾਣੇ ਨੇ। ਇਹਦੇ 'ਚ ਚਾਟ ਮਸਾਲਾ ਪਾ ਸਕਦੇ ਹੋ ਔਰ ਅਮਚੂਰਨ ਤੁਸੀਂ ਪਾ ਸਕਦੇ ਹੋ। ਮੈਂ ਚਾਟ ਮਸਾਲਾ ਪਾਉਣ ਲੱਗੀ ਹਾਂ। ਲੋੜ ਦੇ ਮੁਤਾਬਿਕ ਪਾਣਾ ਚਾਟ ਮਸਾਲਾ, ਜਿੰਨਾ ਜ਼ਰੂਰਤ ਹੈ। ਤੁਸੀਂ ਸਾਈਡ ਤੇ ਚਮਚ 'ਚ ਕੱਢ ਕੇ ਅੱਧਾ ਕੁ ਚਮਚ ਘੱਟ ਤੋਂ ਘੱਟ ਜ਼ਰੂਰ ਪਾਉਣਾ, ਠੀਕ ਹੈ ਜੀ, ਤਾਂ ਹੀ ਇਹਦੇ 'ਚ ਖੱਟਾਪਨ ਆਏਗਾ। ਅਗਰ ਤੁਹਾਡੇ ਕੋਲ ਅਨਾਰਦਾਨਾ ਕੱਟਿਆ ਹੈਗਾ, ਬਰੀਕ ਬਰੀਕ ਹੈਗਾ, ਤੇ ਅਨਾਰਦਾਨਾ ਵੀ ਤੁਸੀਂ ਪਾ ਸਕਦੇ ਹੋ। ਗ੍ਰਾਈਂਡ ਕਰਕੇ ਅੱਛੀ ਤਰ੍ਹਾਂ ਫਿਰ ਪਾ ਸਕਦੇ ਹੋ, ਨਹੀਂ ਤੇ ਫਿਰ ਮੂੰਹ 'ਚ ਆਏਗਾ ਮੋਟਾ ਮੋਟਾ। ਹਾਂਜੀ, ਹੁਣ ਅਸੀਂ ਨਮਕ ਪਾਵਾਂਗੇ। ਤੁਸੀਂ ਲੋੜ ਦੇ ਮੁਤਾਬਿਕ ਨਮਕ ਪਾ ਸਕਦੇ ਹੋ, ਜ਼ਿਆਦਾ ਨਾ ਹੋਵੇ ਨਮਕ, ਕਿਉਂਕਿ ਅਸੀਂ ਪਹਿਲੇ ਵੀ ਪਾ ਚੁੱਕੇ ਹਾਂ। ਮਸਾਲੇ ਦੇ ਵਾਸਤੇ ਪਾਣਾ, ਬਸ ਮਸਾਲੇ ਦੇ ਵਿੱਚ ਜਿਹੜਾ ਪੂਰਾ ਕਵਰ ਹੋ ਜਾਵੇ। ਹੁਣ ਪਾਵਾਂਗੇ ਦੇਗੀ ਮਿਰਚ, ਥੋੜੀ ਜਿਹੀ ਹਲਦੀ, ਸੁੱਕਾ ਧਨੀਆ ਤੇ ਗਰਮ ਮਸਾਲਾ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਹਨੂੰ ਦੋ ਕੁ ਮਿੰਟ ਭੁੰਨਣ ਦੇਵਾਂਗੇ। ਉਸ ਤੋਂ ਬਾਅਦ ਅਸੀਂ ਆਲੂਆਂ ਦੀ ਤਿਆਰੀ ਕਰਾਂਗੇ। ਮਸਾਲੇ ਚੰਗੀ ਤਰ੍ਹਾਂ ਭੁੱਜ ਜਾਣਗੇ ਤੇ ਫਿਰ ਅਸੀਂ ਇਹਨੂੰ ਬੰਦ ਕਰ ਦੇਵਾਂਗੇ। ਖੱਟਾ ਕਰਨ ਵਾਸਤੇ ਤੁਸੀਂ ਆਮਚੂਰਨ ਜਾਂ ਚਾਟ ਮਸਾਲਾ ਜਾਂ ਨਿੰਬੂ ਜਾਂ ਅਨਾਰਦਾਨਾ ਕੁਛ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਹੈ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ ਕਿ ਅਸੀਂ ਚਾਟ ਮਸਾਲਾ ਪਾਇਆ ਤੇ ਤੁਸੀਂ ਵੀ ਉਹੀ ਪਾਉਣਾ, ਕੋਈ ਜ਼ਰੂਰੀ ਨਹੀਂ ਹੈ। ਬਸ ਇਹਦੇ 'ਚ ਖੱਟਾਪਨ ਲਿਆਉਣ ਵਾਸਤੇ ਕੁਛ ਵੀ ਪਾ ਸਕਦੇ ਹੋ ਖੱਟੀ ਚੀਜ਼, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਅਸੀਂ ਭੁੱਜ ਜਾਏਗਾ ਤੇ ਫਿਰ ਇਹਨੂੰ ਅਸੀਂ ਬੰਦ ਕਰ ਦੇਵਾਂਗੇ। ਇਹ ਸਾਡਾ ਬਣ ਗਿਆ ਕਰੇਲਿਆਂ ਦਾ ਮਸਾਲਾ, ਜਿਹੜੇ ਕਿ ਅਸੀਂ ਕਰੇਲੇ ਭੁੰਨੇ ਹੋਏ ਨੇ, ਅਸੀਂ ਇਹਦੇ ਵਿੱਚ ਫਰਾਈ ਕੀਤੇ ਕਰੇਲਿਆਂ ਦੇ ਵਿੱਚ ਭਰਾਂਗੇ ਮਸਾਲਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡਾ ਮਸਾਲਾ ਬਿਲਕੁਲ ਭੁੱਜ ਗਿਆ। ਹੁਣ ਅਸੀਂ ਗੈਸ ਕਰਾਂ ਦੇਵਾਂਗੇ ਬੰਦ ਤੇ ਇਹਨੂੰ ਅਸੀਂ ਕੜਾਹੀ ਨੂੰ ਉਤਾਰ ਕੇ ਤੇ ਇਹ ਵਾਲੀ ਕੜਾਹੀ ਦੂਜੀ ਉੱਪਰ ਰੱਖ ਦਾਂਗੇ, ਕਿਉਂਕਿ ਅਸੀਂ ਹੁਣ ਬਣਾਉਣ ਲੱਗੇ ਹਾਂ ਆਲੂ। ਠੀਕ ਹੈ ਜੀ, ਆਲੂ ਤੇ ਜਿਹੜਾ ਸਾਡਾ ਕਰੇਲਿਆਂ ਦਾ ਮਸਾਲਾ ਹੈ ਅਸੀਂ ਉਹ ਬਣਾਉਣ ਲੱਗੇ ਹਾਂ। ਤੇ ਅਸੀਂ ਹੁਣ ਇਹ ਵਾਲੀ ਕੜਾਹੀ ਇੱਧਰ ਕਰ ਲਵਾਂਗੇ।
ਹਾਂਜੀ, ਮੈਂ ਪਹਿਲੇ ਸੁੱਕਾ ਜੀਰਾ ਪਾਇਆ। ਇਹਨੂੰ ਅੱਛੀ ਤਰ੍ਹਾਂ ਅਸੀਂ ਭੁੰਨਾਂਗੇ ਪਹਿਲੇ, ਉਸ ਤੋਂ ਬਾਅਦ ਅਸੀਂ ਤੇਲ ਪਾਵਾਂਗੇ। ਜਿਹੜਾ ਸਾਡਾ ਤੇਲ ਕਰੇਲਿਆਂ ਦਾ ਬਚਿਆ, ਅਸੀਂ ਇਹੀ ਯੂਜ਼ ਕਰ ਲਵਾਂਗੇ। ਜਰਾ ਜਿਹਾ ਤੁਹਾਡਾ ਹਲਕਾ ਜਿਹਾ ਭੁੱਜ ਜਾਏਗਾ ਨਾ ਸੁੱਕਾ, ਤੇ ਬਹੁਤ ਹੀ ਟੇਸਟੀ ਬਣਦਾ। ਇਹਦੇ ਨਾਲ ਮਸਾਲਾ ਜਿਹੜਾ, ਸੋਰੀ, ਆਲੂ ਜਿਹੜੇ ਨਾ ਬਹੁਤ ਜ਼ਿਆਦਾ ਟੇਸਟੀ ਬਣ ਜਾਣਗੇ। ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ, ਲੋੜ ਦੇ ਮੁਤਾਬਿਕ ਤੁਸੀਂ ਤੇਲ ਪਾਣਾ ਜਿੰਨਾ ਤੁਹਾਨੂੰ ਜ਼ਰੂਰਤ ਹੈ, ਕਿਉਂਕਿ ਮੈਂ ਸਿਰਫ ਦੋ ਜਾਂ ਤਿੰਨ ਆਲੂ ਲੈ ਰਹੀ ਹਾਂ, ਜ਼ਿਆਦਾ ਨਹੀਂ ਲੈ ਰਹੀ। ਜਿਹਦੇ 'ਚ ਤੁਹਾਡਾ ਫਰਾਈ ਹੋ ਜਾਵੇ ਅੱਛੀ ਤਰ੍ਹਾਂ, ਓਨਾ ਕੁ ਤੁਸੀਂ ਤੇਲ ਲੈਣਾ। ਜ਼ਿਆਦਾ ਫਿਰ ਤੇਲ ਤੇਲ ਹੋ ਜਾਏਗਾ, ਫਿਰ ਮਜ਼ਾ ਨਹੀਂ ਆਉਂਦਾ। ਜਿਹੜੀ ਚੀਜ਼ ਲਿਮਟ ਵਿੱਚ ਪਈ ਹੋਵੇ ਨਾ, ਉਹਦਾ ਹੀ ਮਜ਼ਾ ਆਉਂਦਾ ਚੀਜ਼ ਖਾਣ ਦਾ। ਤੇ ਹੁਣ ਅਸੀਂ ਪਾ ਦਾਂਗੇ ਆਲੂ। ਆਲੂਆਂ ਨੂੰ ਅਸੀਂ ਅੱਛੀ ਤਰ੍ਹਾਂ ਪਹਿਲੇ ਭੁੰਨਾਂਗੇ, ਫਿਰ ਇਹਨਾਂ ਨੂੰ ਥੋੜ੍ਹੀ ਦੇਰ ਗਲਣ ਵਾਸਤੇ ਟਾਈਮ ਦੇਵਾਂਗੇ। ਜਿਹੜਾ ਸਾਡਾ ਕਰੇਲਿਆਂ ਦਾ ਮਸਾਲਾ ਅਸੀਂ ਦੋ ਮਿੰਟ ਠਹਿਰ ਕੇ ਪਾਵਾਂਗੇ, ਕਿਉਂਕਿ ਜੇ ਅਸੀਂ ਹੁਣੇ ਪਾ ਦਿੱਤਾ ਨਾ ਤੇ ਉਹਨੇ ਆਲੂਆਂ ਨੂੰ ਗਲਣ ਨਹੀਂ ਦੇਣਾ, ਆਲੂ ਕੱਚੇ ਰਹਿ ਜਾਣਗੇ ਔਰ ਮਸਾਲਾ ਸਾਰਾ ਸੜ ਜਾਏਗਾ। ਠੀਕ ਹੈ ਜੀ। ਹੁਣ ਬਿਲਕੁਲ ਇਹਨੂੰ ਸਿਮ ਤੇ ਕਰਕੇ ਆਲੂ ਅਸੀਂ ਭੁੱਜਣ ਦੇਵਾਂਗੇ। ਸਿਮ ਤੇ ਕਰਕੇ ਇਹਦੇ ਉੱਤੇ ਢੱਕਣ ਰੱਖ ਕੇ ਥੋੜ੍ਹਾ ਜਿਹਾ ਹਲਕਾ ਜਿਹਾ ਅਸੀਂ ਇਹਦੇ 'ਚ ਨਮਕ ਪਾਵਾਂਗੇ। ਨਮਕ ਅਸੀਂ ਬਾਅਦ 'ਚ ਨਹੀਂ ਪਾਵਾਂਗੇ, ਨਮਕ ਨਾਲ ਜਲਦੀ ਗਲ ਜਾਂਦੇ ਨੇ। ਤੇ ਲੋੜ ਦੇ ਮੁਤਾਬਿਕ ਤੁਸੀਂ ਨਮਕ ਪਾਉਣਾ ਇਹਦੇ। ਅਗਰ ਜ਼ਰੂਰਤ ਹੋਈ ਤੇ ਫਿਰ ਤੁਸੀਂ ਚੈੱਕ ਕਰਕੇ ਪਾ ਸਕਦੇ ਹੋ। ਹੁਣ ਤੁਸੀਂ ਇਹਨੂੰ ਅੱਛੀ ਤਰ੍ਹਾਂ ਫੈਲਾ ਕੇ ਤੇ ਇਹਦੇ ਉੱਤੇ ਢੱਕਣ ਦੇ ਦਿਓ। ਠੀਕ ਹੈ ਜੀ। ਹੁਣ ਤੁਸੀਂ ਮਸਾਲੇ ਜਦੋਂ ਭਰਨੇ ਨੇ, ਇੱਕ ਚਮਚ ਲੈਣਾ, ਚਮਚ ਦੀ ਸਹਾਇਤਾ ਦੇ ਨਾਲ ਇਹਦਾ ਮੂੰਹ ਥੋੜ੍ਹਾ ਖੋਲ੍ਹ ਕੇ ਥੋੜ੍ਹਾ ਜਿਹਾ ਅੱਛੀ ਤਰ੍ਹਾਂ ਮਿਕਸ ਕਰਕੇ ਚਮਚ ਦੀ ਸਹਾਇਤਾ ਦੇ ਨਾਲ ਇਹਦੇ ਵਿੱਚ ਭਰ ਦੇਣਾ ਤੁਸੀਂ ਮਸਾਲਾ। ਜਿੰਨਾ ਮਸਾਲਾ ਇਹਦੇ 'ਚ ਆਉਂਦਾ ਠੀਕ ਹੈ, ਬਾਕੀ ਤੁਸੀਂ ਸਾਈਡਾਂ ਤੋਂ ਗਿਰਾ ਦਿਓ। ਇਹਦੇ ਵਿੱਚ ਅੱਛੀ ਤਰ੍ਹਾਂ ਪੂਰਾ ਫੁੱਲ ਕਰਨਾ ਇਹਨੂੰ, ਜਿਵੇਂ ਤੁਸੀਂ ਸ਼ਿਮਲਾ ਮਿਰਚ ਜਾਂ ਕੁਛ ਹੋਰ ਭਰਦੇ ਹੋ, ਸ਼ਿਮਲਾ ਮਿਰਚ ਵੀ ਅਸੀਂ ਭਰਵੇਂ ਬਣਾਉਂਦੇ ਹਾਂ, ਤੇ ਉਸ ਤਰ੍ਹਾਂ ਇਹਦੇ ਵਿੱਚ ਮਸਾਲਾ ਤੁਸੀਂ ਪੂਰੀ ਤਰ੍ਹਾਂ ਭਰ ਦੇਣਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਦੂਸਰਾ ਕਰੇਲਾ ਲੈਣਾ ਤੇ ਇੰਝ ਹੀ ਤੁਸੀਂ ਸਾਰਾ ਮਸਾਲਾ ਇਹਦੇ 'ਚ ਭਰਦੇ ਜਾਣਾ। ਇਹ ਦੇਖੋ ਜੀ, ਮੈਂ ਹਾਫ ਹਾਫ ਇਸ ਵਾਸਤੇ ਕੀਤੇ ਨੇ ਕਿਉਂਕਿ ਬਹੁਤ ਜ਼ਿਆਦਾ ਲੰਬੇ ਸੀ ਤੇ ਖਾਣ ਵਿੱਚ ਵੀ ਦਿੱਕਤ ਆਉਂਦੀ, ਫਿਰ ਉਸ ਟਾਈਮ ਤੋੜੋ ਤੇ ਸਾਰਾ ਮਸਾਲਾ ਬਾਹਰ ਨਿਕਲ ਜਾਂਦਾ। ਇਸ ਵਾਸਤੇ ਮੈਂ ਛੋਟੇ ਛੋਟੇ ਦੋ ਦੋ ਪੀਸ ਕਰ ਦਿੱਤੇ ਨੇ ਤਾਂ ਕਿ ਈਜ਼ੀ ਹੋਵੇ, ਖਾਣ ਵਿੱਚ ਵੀ ਈਜ਼ੀ ਹੋਵੇ ਤੇ ਬਣਾਉਣ ਵਿੱਚ ਵੀ ਈਜ਼ੀ ਹੋ ਜਾਂਦਾ। ਠੀਕ ਹੈ ਜੀ। ਹੁਣ ਤੁਸੀਂ ਇਹ ਦੇਖੋ ਕਿ ਸਾਰੇ ਕਰੇਲੇ ਮੈਂ ਇਸ ਤਰ੍ਹਾਂ ਤੁਹਾਨੂੰ ਕਰਕੇ ਦਿਖਾਨੀ ਹਾਂ, ਸਾਰੇ ਭਰ ਕੇ ਦਿਖਾਨੀ ਹਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ, ਮੈਂ ਕਰੇਲੇ ਸਾਰੇ ਭਰ ਦਿੱਤੇ ਨੇ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ। ਇਹਨੂੰ ਚਾਹੇ ਪਰੌਂਠੀ ਨਾਲ ਖਾਓ, ਚਾਹੇ ਫੁਲਕੇ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੇ। ਨਾਲ ਰਾਇਤਾ ਵਗੈਰਾ ਬਣਾਓ। ਹੁਣ ਮੈਂ ਨਾਲ ਕੀ ਰੱਖੇ ਹੋਏ ਨੇ? ਆਲੂ। ਅਗਰ ਬੱਚੇ ਨਹੀਂ ਕਰੇਲੇ ਖਾਂਦੇ ਤੇ ਨਾਲ ਹੀ ਤੁਸੀਂ ਆਲੂ ਬਣਾ ਲਓ। ਔਰ ਮੈਂ ਸਾਈਡ ਥੋੜੀ ਖਾਲੀ ਕਰ ਦਿੱਤੀ ਇਸ ਵਾਸਤੇ ਕਿ ਜਿਹੜਾ ਕਰੇਲਿਆਂ ਦਾ ਮਸਾਲਾ ਹੈ, ਕਈ ਬੱਚੇ ਨਹੀਂ ਖਾਂਦੇ ਕੌੜੇ ਕਰਕੇ, ਕੁੜੱਤਣ ਕਰਕੇ, ਪਰ ਵੱਡੇ ਇਹਨੂੰ ਬਹੁਤ ਪਸੰਦ ਕਰਦੇ ਨੇ। ਮੈਂ ਸਾਈਡ ਤੇ ਹੀ ਇਹਨੂੰ ਭੁੱਜਣ ਵਾਸਤੇ ਰੱਖ ਦਿੱਤਾ। ਅਸੀਂ ਮਿਕਸ ਨਹੀਂ ਕਰਾਂਗੇ। ਆਲੂ ਸਾਡੇ ਤਕਰੀਬਨ ਗਲ ਚੁੱਕੇ ਨੇ, ਪਰ ਅਸੀਂ ਅਜੇ ਰੱਖਾਂਗੇ ਇਹਨੂੰ ਦੋ ਮਿੰਟ ਹੋਰ, ਤਾਂ ਕਿ ਸਾਡਾ ਮਸਾਲਾ ਵੀ ਭੁੱਜ ਜਾਵੇ, ਕਰੇਲਿਆਂ ਵਾਲਾ ਵੀ, ਤੇ ਫਿਰ ਉਸ ਤੋਂ ਬਾਅਦ ਅਸੀਂ ਇਹਦੇ 'ਚ ਨਮਕ, ਮਿਰਚ, ਮਸਾਲੇ ਪਾਵਾਂਗੇ। ਠੀਕ ਹੈ ਜੀ। ਹੁਣ ਅਸੀਂ ਦੋ ਕੁ ਮਿੰਟ ਵਾਸਤੇ ਇਹਨੂੰ ਢੱਕ ਦੇਵਾਂਗੇ ਅੱਛੀ ਤਰ੍ਹਾਂ, ਤਾਂ ਕਿ ਮਸਾਲਾ ਵੀ ਭੁੱਜੀ ਜਾਵੇ ਤੇ ਕਰੇਲੇ ਜਿਹੜੇ ਸਾਡੇ ਆਲੂ ਨੇ, ਉਹ ਵੀ ਫਰਾਈ ਹੋ ਜਾਣ। ਸਾਡਾ ਜਿਹੜਾ ਮਸਾਲਾ ਬਚਿਆ ਹੋਇਆ ਥੋੜਾ ਜਿਹਾ, ਇਹ ਅਸੀਂ ਆਲੂਆਂ ਵਿੱਚ ਹੀ ਮਿਕਸ ਕਰ ਦੇਵਾਂਗੇ। ਠੀਕ ਹੈ ਜੀ। ਤੇ ਕਰੇਲੇ ਤੁਸੀਂ ਦੇਖ ਹੀ ਲਏ ਨੇ, ਸਾਡੇ ਕਰੇਲੇ ਤਿਆਰ ਹੋ ਗਏ ਨੇ ਬਿਲਕੁਲ। ਇਹ ਦੇਖੋ ਜੀ, ਇਹਨਾਂ ਨੂੰ ਸੈਪਰੇਟ ਹੀ ਰੱਖਣਾ ਕਰੇਲਿਆਂ ਨੂੰ। ਆਲੂ ਮੈਂ ਇਸ ਵਾਸਤੇ ਬਣਾਏ ਨੇ ਕਿ ਛੋਟੇ ਬੱਚੇ ਜਿਹੜੇ ਘਰ 'ਚ ਹੁੰਦੇ ਨੇ, ਨਹੀਂ ਖਾਂਦੇ ਕਰੇਲੇ, ਕੌੜੇ ਹੁੰਦੇ ਨੇ, ਪਰ ਕੁਝ ਬੱਚੇ ਖਾ ਲੈਂਦੇ ਨੇ, ਪਰ ਤਕਰੀਬਨ ਬੱਚੇ ਕਰੇਲਾ ਨਹੀਂ ਖਾ ਕੇ ਖੁਸ਼ ਹੁੰਦੇ। ਇਸ ਵਾਸਤੇ ਤੁਸੀਂ ਨਾਲ ਆਲੂ ਫਰਾਈ ਕਰ ਲਓ ਤੇ ਆਲੂ ਇਹਦੇ ਨਾਲ ਵੈਸੇ ਵੀ ਟੇਸਟੀ ਬੜੇ ਲੱਗਦੇ ਨੇ ਕਰੇਲਿਆਂ ਨਾਲ। ਠੀਕ ਹੈ ਜੀ। ਹਾਂਜੀ, ਜਿਹੜਾ ਕਰੇਲਿਆਂ ਦਾ ਮਸਾਲਾ ਸੀ, ਇਹ ਦੇਖੋ, ਮੈਂ ਜਿਹੜਾ ਮਸਾਲਾ ਬਚਿਆ ਹੋਇਆ ਸੀ ਉਹਦੇ ਵਿੱਚ ਮਿਕਸ ਕਰ ਦਿੱਤਾ ਔਰ ਥੋੜਾ ਜਿਹਾ ਭੁੰਨ ਲਿਆ ਇਹਨੂੰ ਤਾਂ ਕਿ ਕੱਚਾ ਨਾ ਰਹਿ ਜਾਵੇ। ਤੇ ਹੁਣ ਮੈਂ ਗੈਸ ਦੇ ਵਿੱਚ ਤੇ ਰੱਖ ਦਿੱਤਾ, ਮਸਾਲਾ ਮੈਂ ਮਿਕਸ ਕਰ ਦਿੱਤਾ। ਅਗਰ ਤੁਹਾਨੂੰ ਇਹਦੇ 'ਚ ਥੋੜਾ ਨਮਕ ਘੱਟ ਲੱਗੇ ਤੇ ਤੁਸੀਂ ਪਾ ਸਕਦੇ ਹੋ ਚਾਟ ਮਸਾਲਾ ਤੇ ਨਮਕ, ਠੀਕ ਹੈ। ਬਾਕੀ ਇਹਦੇ ਸਾਰੇ ਮਸਾਲੇ ਪਏ ਹੋਏ ਨੇ, ਜ਼ਰੂਰਤ ਨਹੀਂ ਵੈਸੇ ਪੈਣੀ। ਅਗਰ ਤੁਹਾਨੂੰ ਘੱਟ ਲੱਗੇ ਤੇ ਤੁਸੀਂ ਇਹਨੂੰ ਪਾ ਸਕਦੇ ਹੋ। ਹੁਣ ਇਹਨੂੰ ਅਸੀਂ ਦੋ ਕੁ ਮਿੰਟ ਹੋਰ ਭੁੰਨਾਂਗੇ ਤਾਂ ਕਿ ਇਹਦੇ 'ਚ ਮਸਾਲਾ ਚੰਗੀ ਤਰ੍ਹਾਂ ਰਚ ਜਾਵੇ। ਤੇ ਹੁਣ ਸਾਡੇ ਇੱਧਰ ਆਲੂ ਜਿਹੜੇ ਨੇ, ਉਹ ਵੀ ਪੱਕ ਗਏ ਨੇ। ਹੁਣ ਅਸੀਂ ਨਮਕ ਪਾ ਦਿੱਤਾ ਸੀ ਤੇ ਬਾਕੀ ਅਸੀਂ ਮਸਾਲੇ ਪਾਣੇ ਨੇ ਅਜੇ। ਸੁੱਕਾ ਧਨੀਆ ਪਾਵਾਂਗੇ, ਥੋੜੀ ਹਲਦੀ, ਗਰਮ ਮਸਾਲਾ ਔਰ ਨਮਕ ਅਸੀਂ ਪਹਿਲੇ ਪਾ ਹੀ ਦਿੱਤਾ ਸੀ, ਥੋੜੀ ਦੇਗੀ ਮਿਰਚ ਪਾ ਦਾਂਗੇ ਤੇ ਹੁਣ ਪਾਵਾਂਗੇ ਚਾਟ ਮਸਾਲਾ। ਠੀਕ ਹੈ ਜੀ। ਚਾਟ ਮਸਾਲਾ ਲੋੜ ਦੇ ਮੁਤਾਬਿਕ ਪਾ ਲੈਣਾ, ਜਿੰਨਾ ਤੁਹਾਨੂੰ ਜ਼ਰੂਰਤ ਹੈ। ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਅਸੀਂ ਦੋ ਕੁ ਮਿੰਟ ਫਿਰ ਰੱਖ ਦੇਵਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਅੱਛੀ ਤਰ੍ਹਾਂ ਰਚ ਜਾਣ। ਉੱਧਰ ਸਾਡਾ ਉਹ ਵੀ ਮਸਾਲਾ ਤਿਆਰ ਹੋ ਰਿਹਾ। ਦੋਨੋਂ ਕੜਾਈਆਂ ਮੈਂ ਰੱਖ ਦਿੱਤੀਆਂ ਨੇ ਔਰ ਸਾਡੇ ਅੱਜ ਦੇ ਕਰੇਲੇ ਬਣ ਗਏ ਤੇ ਨਾਲ ਹੀ ਸਾਡੇ ਆਲੂ ਵੀ ਤਿਆਰ ਹੋ ਗਏ। ਮਸਾਲਾ ਤੁਸੀਂ ਸੈਪਰੇਟ ਤਾਂ ਬਣਾਉਂਦੇ ਆ ਕਿ ਆਲੂਆਂ ਦੇ ਵਿੱਚ ਮਿਕਸ ਹੋ ਜਾਂਦਾ, ਫਿਰ ਆਲੂ ਵੀ ਕੌੜੇ ਹੋ ਜਾਂਦੇ ਨੇ ਤੇ ਬੱਚੇ ਖਾਂਦੇ ਨਹੀਂ। ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਰੀ ਚੀਜ਼ਾਂ ਤਿਆਰ ਹੋ ਗਈਆਂ ਨੇ, ਕਰੇਲੇ ਵੀ ਭਰਵੇਂ ਤਿਆਰ ਹੋ ਗਏ ਨੇ, ਆਲੂ ਵੀ, ਔਰ ਜਿਹੜਾ ਕਰੇਲਿਆਂ ਦਾ ਮਸਾਲਾ ਸੀ, ਇਹ ਦੇਖੋ ਜੀ ਕਿੰਨਾ ਵਧੀਆ ਬਣ ਗਿਆ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਬਹੁਤ ਹੀ ਟੇਸਟੀ ਤੇ ਹੈਲਦੀ ਬਣਦੇ ਨੇ। ਔਰ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਕਮੈਂਟ ਵਿੱਚ ਜ਼ਰੂਰ ਦੱਸਣਾ, ਔਰ ਮੇਰੀ ਰੈਸਪੀ ਨੂੰ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਮੇਰੇ ਕਰੇਲੇ ਆਲੂ ਕਿਸ ਤਰ੍ਹਾਂ ਦੇ ਬਣੇ ਨੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ। ਓਕੇ ਜੀ।